ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ ਤੁਹਾਡੇ ਸਾਹਮਣੇ। 14 ਅਤੇ 15 ਜੁਲਾਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਇਹ 2 ਦਿਨ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਆ, ਕਿਉਂਕਿ ਹੁਣ ਪੰਜਾਬ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਲਗਾਤਾਰ ਬੱਦਲਵਾਈਆਂ ਆਉਂਦੀਆਂ ਜਾਂਦੀਆਂ ਦਿਖਾਈ ਦੇ ਰਹੀਆਂ ਨੇ। ਭਾਰੀ ਮੀਂਹ ਨਹੀਂ ਦਿਖਾਈ ਦੇ ਰਿਹਾ। ਬੇਸ਼ੱਕ ਪਿਛਲੇ 2-3 ਦਿਨ ਪਹਿਲਾਂ ਆਪਾਂ ਗੱਲ ਕਰ ਲਈਏ ਤਾਂ ਸੰਗਰੂਰ, ਬਠਿੰਡਾ, ਮਾਨਸਾ ਇਹਨਾਂ ਵਿੱਚ ਤਗੜਾ ਮੀਂਹ ਹੋਇਆ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਦੇ ਵਿੱਚ ਹੁਣ ਲਗਾਤਾਰ ਬੱਦਲਵਾਈਆਂ ਦੀ ਆਂਦ ਜਾਂਦ ਲੱਗੀ ਹੋਈ ਹੈ। ਲਗਾਤਾਰ ਬੱਦਲਵਾਈਆਂ ਆ ਰਹੀਆਂ ਨੇ, ਜਾ ਰਹੀਆਂ ਨੇ। ਤਾਜ਼ਾ ਸੈਟਲਾਈਟ ਇਮੇਜ ਤੋਂ ਵੀ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਪੱਛਮੀ ਹਿੱਸੇ, ਜੋ ਕਿ ਮੁਕਤਸਰ, ਤਰਨਤਾਰਨ, ਅੰਮ੍ਰਿਤਸਰ ਤੋਂ ਫਾਜ਼ਿਲਕਾ, ਫਿਰੋਜ਼ਪੁਰ ਤੋਂ ਹੁੰਦੀ ਹੋਈਆਂ ਜੀ ਅੱਗੇ ਬਠਿੰਡਾ, ਮਾਨਸਾ, ਸੰਗਰੂਰ ਤੱਕ ਇੱਕ ਲਗਾਤਾਰ ਲੜੀ ਬਣੀ ਹੋਈ ਹੈ। ਬਾਕੀ ਪੰਜਾਬ ਦੇ ਵਿੱਚ ਵੀ ਹਲਕੀ ਦਰਮਿਆਨੀ ਬੱਦਲਵਾਈ ਇਸ ਸਮੇਂ ਸਾਨੂੰ ਪਟਿਆਲੇ ਦੇ ਨੇੜੇ ਤੇੜੇ ਵੀ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਦਾ ਕੀ ਨਾਮ ਹੈ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਤੁਸੀਂ ਅਗਰ ਚੈਨਲ 'ਤੇ ਨਵੇਂ ਵੀ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕਰਾਂਗੇ ਜੀ ਆਪਾਂ ਮੌਸਮ ਦੀ, ਤਾਂ ਅੱਜ ਬੱਦਲਵਾਈ ਜਿਹੜੀ ਹੈ ਉਹ ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡਾ, ਮਾਨਸਾ, ਸੰਗਰੂਰ, ਬਟਾਲਾ, ਤਾਂ ਇਹਨਾਂ ਸ਼ਹਿਰਾਂ ਦੇ ਉੱਪਰ ਲਗਾਤਾਰ ਬਣੀ ਰਹੇਗੀ। ਕਿਣਮਣ ਕਣੀ ਦਾ ਵੀ ਮਾਹੌਲ ਹੋ ਸਕਦਾ ਸਵੇਰ ਦੇ ਸਮੇਂ ਇਹਨਾਂ ਇਲਾਕੇ ਵਿੱਚ ਕਿਣਮਣ ਕਣੀ, ਹਲਕੀ ਦਰਮਿਆਨੀ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ, ਜੋ ਕਿ ਬਾਅਦ ਦੁਪਹਿਰ ਤੱਕ ਪੰਜਾਬ ਦੇ ਉੱਪਰ ਇਹਨਾਂ ਇਲਾਕਿਆਂ ਤੱਕ ਬਰਕਰਾਰ ਰਹੇਗੀ। ਗੱਲ ਕਰੀ ਜਾਵੇ ਤਾਂ ਇਹ ਬੱਦਲਵਾਈ ਪੰਜਾਬ ਦੇ ਉੱਪਰ ਅੱਜ ਲਗਾਤਾਰ ਆਉਂਦੀ ਜਾਂਦੀ ਰਹੇਗੀ। ਕਿਣਮਣ ਕਣੀ ਦੇ ਵਿੱਚ ਚਾਂਸ ਜਿਹੜੇ ਉਹ 20 ਤੋਂ 25% ਨੇ, ਜ਼ਿਆਦਾ ਉਮੀਦ ਨਹੀਂ ਹੈ ਕਿ ਕੋਈ ਭਾਰੀ ਮੀਂਹ ਹੋ ਸਕਦਾ ਹੈ। ਅਤੇ ਗੱਲ ਕਰੀਏ ਜਾਵੇ ਤਾਂ ਤਾਪਮਾਨ ਦੀ, ਤਾਂ ਅੱਜ ਤਾਪਮਾਨ ਜਿਹੜਾ ਹੈ ਉਹ ਲਗਭਗ 34, 35 ਤੋਂ ਲੈ ਕੇ 37 ਡਿਗਰੀ ਤੱਕ ਪੰਜਾਬ ਦੇ ਉੱਪਰ ਬਣਿਆ ਰਹਿਣ ਦੀ ਉਮੀਦ ਲਗਾਤਾਰ ਬਣੀ ਹੋਈ ਹੈ। ਕੋਈ ਇਸ ਤਰੀਕੇ ਦੇ ਹਾਲਾਤ ਸਾਨੂੰ ਅਕਸਰ ਹੀ ਦੇਖਣ ਨੂੰ ਮਿਲਦੇ ਨੇ ਕਿ ਪੰਜਾਬ ਦੇ ਉੱਪਰ ਜੁਲਾਈ ਤੋਂ ਲੈ ਕੇ ਅਗਸਤ ਸਤੰਬਰ ਮਹੀਨੇ ਤੱਕ ਇਸੇ ਤਰੀਕੇ ਦੇ ਹਾਲਾਤ ਬਣੇ ਰਹਿੰਦੇ ਨੇ। ਅਕਸਰ ਹੀ ਗਰਜ ਚਮਕ ਬਾਅਦ ਦੁਪਹਿਰ ਆਉਣ ਦੇ ਚਾਂਸ ਹੁਣ ਲਗਾਤਾਰ ਬਣੇ ਰਹਿਣਗੇ, ਕਿਉਂਕਿ ਹੁਣ ਪੰਜਾਬ ਦੇ ਵਿੱਚ ਨਮੀ ਦੀ ਮਾਤਰਾ ਕਾਫੀ ਜ਼ਿਆਦਾ ਵੱਧ ਚੁੱਕੀ ਹੈ ਅਤੇ ਤਾਪਮਾਨ ਵਧਣ ਦੇ ਕਾਰਨ ਅਚਾਨਕ ਬਾਅਦ ਦੁਪਹਿਰ ਹਾਲਾਤ ਅਜਿਹੇ ਬਣਦੇ ਹੋਏ ਦਿਖਾਈ ਦੇਣਗੇ। ਅੱਜ ਅਤੇ ਕੱਲ੍ਹ ਯਾਨੀ ਕਿ 15 ਜੁਲਾਈ ਨੂੰ ਵੀ ਇਸੇ ਤਰੀਕੇ ਦੇ ਹਾਲਾਤ ਬਣ ਸਕਦੇ ਨੇ। 15 ਜੁਲਾਈ ਨੂੰ ਥੋੜ੍ਹੀ ਬਹੁਤੀ ਸਿਸਟਮ ਜਿਹੜੇ ਮੱਧ ਪ੍ਰਦੇਸ਼, MP, UP ਤੋਂ ਹੁੰਦੇ ਹੋਏ ਪੰਜਾਬ ਵੱਲ ਕੂਚ ਕਰਦੇ ਨੇ, ਤਾਂ 15 ਜੁਲਾਈ ਨੂੰ ਵੀ ਮੀਂਹ ਦੀ ਉਮੀਦ ਪੰਜਾਬ ਦੇ ਵਿੱਚ ਬਣਦੀ ਹੋਈ ਦਿਖਾਈ ਦੇ ਸਕਦੀ ਹੈ। ਗੱਲ ਕਰੀਏ ਹਵਾਵਾਂ ਦੀ, ਤਾਂ ਹਵਾਵਾਂ ਦੀ ਗਤੀ ਕਿਸੇ ਕਿਸੇ ਇਲਾਕੇ ਵਿੱਚ ਵੱਧ, ਕਿਸੇ ਇਲਾਕੇ ਵਿੱਚ ਘੱਟ ਬਾਅਦ ਦੁਪਹਿਰ ਦੇਖਣ ਨੂੰ ਮਿਲ ਸਕਦੀ ਹੈ। ਸਵੇਰ ਤੋਂ ਲੈ ਕੇ ਦੁਪਹਿਰ ਤੱਕ ਹਵਾ ਜਿਹੜੀ ਹੈ ਉਹ ਲਗਭਗ 5 ਤੋਂ ਲੈ ਕੇ 7 ਕਿਲੋਮੀਟਰ ਪ੍ਰਤੀ ਘੰਟਾ ਦੀ ਚੱਲਦੀ ਹੋਈ ਦਿਖਾਈ ਦੇਵੇਗੀ। ਹੁਣ ਅਗਰ ਹੁੰਮਸ ਦੀ ਗੱਲ ਕੀਤੀ ਜਾਵੇ ਤਾਂ ਹੁੰਮਸ ਫਿਲਹਾਲ ਸਾਨੂੰ 2 ਕੁ ਦਿਨ ਘੱਟ ਦੇਖਣ ਨੂੰ ਮਿਲੇਗੀ। ਅਗਰ 2 ਕੁ ਦਿਨ ਵਰਖਾ ਸਹੀ ਤਰੀਕੇ ਨਾਲ ਨਹੀਂ ਹੋਈ ਤਾਂ ਥੋੜ੍ਹੀ ਜਿਹੀ ਹੁੰਮਸ ਜਿਹੜੀ ਆ ਦੁਪਹਿਰ ਦੇ ਸਮੇਂ ਥੋੜ੍ਹੀ ਜਿਹੀ ਜ਼ਿਆਦਾ ਹੋ ਸਕਦੀ, ਜਿਸ ਦੇ ਨਾਲ ਹਾਲਾਤ ਹੁੰਮਸ ਦੇ ਇੰਨੇ ਕੁ ਬਣ ਸਕਦੇ ਨੇ ਕਿ ਜਿਹੜਾ ਆਪਾਂ ਕਹਿ ਦਈਏ ਕਿ ਬਾਅਦ ਦੁਪਹਿਰ ਤੋਂ ਹਾਲਾਤ ਬਾਹਰ ਜਿਵੇਂ ਭੱਠੀ ਵਰਗਾ ਮਾਹੌਲ ਹੁੰਦਾ, ਅਜਿਹੇ ਹਾਲਾਤ ਬਣ ਸਕਦੇ ਨੇ। ਫਿਲਹਾਲ ਕਿਉਂਕਿ ਬੱਦਲਵਾਈ ਬਣੀ ਰਹੇਗੀ ਪੰਜਾਬ ਦੇ ਉੱਪਰ, ਤਾਂ 2 ਦਿਨ ਇਹ ਹਾਲਾਤ ਜਿਹੜੇ ਨੇ ਕੰਟਰੋਲ ਵਿੱਚ ਹੀ ਰਹਿਣਗੇ। ਆਉਂਦੇ 1 ਜਾਂ ਡੇਢ ਮਹੀਨੇ ਤੱਕ ਪੰਜਾਬ ਦੇ ਉੱਪਰ ਲਗਾਤਾਰ ਹੁੰਮਸ ਦਾ ਮਾਹੌਲ ਬਣਿਆ ਰਹੇਗਾ। ਕੋਈ ਵੱਡੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਜੋ ਕਿ ਸਾਨੂੰ ਅਕਸਰ ਹੀ ਹਰੇਕ ਸਾਲ ਦੇਖਣ ਨੂੰ ਮਿਲਦਾ ਹੀ ਹੈ।
ਬਾਕੀ ਅਗਰ ਕੋਈ ਨਵੀਂ ਅਪਡੇਟ ਇਸ ਤੋਂ ਇਲਾਵਾ ਆਈ ਤਾਂ ਦੁਪਹਿਰ ਦੀ ਵੀਡੀਓ, ਯਾਨੀ ਕਿ 1:30 ਤੋਂ 2 ਵਜੇ ਵਾਲੀ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਸਾਂਝੀ ਕਰ ਦੇਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।